ਹਾਂਜੀ, ਜਿੱਥੇ ਆਪਾਂ ਅਕਸਰ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੀ, ਉਹਦੀਆਂ ਰਚਨਾ ਦੀ ਗੱਲ ਕਰਦੇ ਹਾਂ, ਜਿੱਥੇ ਆਪਾਂ ਉਹਦੀ ਤਾਕਤ ਦੀ, ਉਹਦੀ ਖੂਬਸੂਰਤੀ ਦੀ ਗੱਲ ਕਰਦੇ ਹਾਂ, ਉੱਥੇ ਹੀ ਆਪਾਂ ਨੂੰ ਪਤਾ ਵੀ ਉਹਨੇ ਬਹੁਤ ਕੁਝ ਐਸਾ ਬਣਾਇਆ ਹੋਇਆ ਜਿਹੜਾ ਇਨਸਾਨੀ ਸੋਚ ਸਮਝ ਤੋਂ ਪਰੇ ਆ। ਤੇ ਇਦਾਂ ਹੀ ਧਰਤੀ ਦੇ ਉੱਤੇ ਜਿਵੇਂ ਸਮੁੰਦਰ, ਸਮੁੰਦਰ ਦੀਆਂ ਡੂੰਘਾਈਆਂ ਹਜੇ ਤੱਕ ਅਸੀਂ ਨਾਪ ਨਹੀਂ ਸਕੇ, ਨਾ ਹੀ ਸਾਨੂੰ ਪਤਾ ਵੀ ਉਹ ਡੂੰਘਾਈਆਂ ਦੇ ਵਿੱਚ ਕੀ ਕੀ ਰਹਿੰਦਾ। ਇਹੋ ਜਿਹੇ ਕਿੰਨੇ ਜੀਵ ਜੰਤੂ ਨੇ, ਜਦੋਂ ਸਮੁੰਦਰ ਦੀਆਂ ਡੂੰਘਾਈਆਂ ਦੇ ਵਿੱਚ ਆਪਾਂ ਜਿੰਨਾ ਥੱਲੇ ਉਤਰੀ ਜਾਂਦੇ ਹਾਂ ਤਾਂ ਬੜੇ ਖਤਰਨਾਕ ਤੋਂ ਖਤਰਨਾਕ ਜੀਵ ਜੰਤੂ ਤੁਹਾਨੂੰ ਦਿਖਾਈ ਦਿੰਦੇ ਨੇ। ਇੱਕ ਆਪਾਂ ਅੱਗੇ ਵੀ ਵੀਡੀਓ ਸ਼ੇਅਰ ਕਰਾਂਗੇ ਤੇ ਹੁਣ ਕੁਝ ਨਵੇਂ ਸੌ ਕਿਸਮ ਦੇ ਸਮੁੰਦਰੀ ਜੀਵ ਨੇ ਜਿਹੜੇ ਡਿਟੈਕਟ ਕੀਤੇ ਗਏ ਨੇ, ਲੱਭੇ ਗਏ ਨੇ। ਪਰ ਅੱਜ ਦੀ ਜਿਹੜੀ ਵੀਡੀਓ ਆ ਉਹ ਹੈਗੀ ਆ ਆਪਣੀ, ਕੀ ਤੁਹਾਨੂੰ ਪਤਾ ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਐਸਾ ਰਹੱਸਮਈ ਜੀਵ ਸੀਗਾ ਜਿਹੜਾ ਨੌ ਫੁੱਟ ਲੰਬੀ ਸ਼ਾਰਕ ਮੱਛੀ ਨੂੰ ਖਾ ਗਿਆ ਸੀ, ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਲਿਜਾ ਕੇ ਖਾ ਗਿਆ ਸੀ। ਆਸਟ੍ਰੇਲੀਆ ਦੀ ਗੱਲ ਆ, ਆਸਟ੍ਰੇਲੀਆ ਦਾ ਇੱਕ ਫਿਲਮ ਮੇਕਰ ਬੰਦਾ ਜਿਹੜਾ ਡਾਕੂਮੈਂਟਰੀ ਬਣਾਉਂਦਾ ਸੀ, ਉਹਨੇ ਸਮੁੰਦਰ ਦਾ ਟੈਂਪਰੇਚਰ ਚੈੱਕ ਕਰਨ ਵਾਸਤੇ ਸ਼ਾਰਕ ਮੱਛੀ ਦੀ ਪੂੰਛ ਦੇ ਉੱਤੇ ਇੱਕ ਡਿਟੈਕਟਰ ਲਾਇਆ ਹੋਇਆ ਸੀਗਾ ਜਿਹਨੂੰ ਆਪਾਂ ਟਰੈਕ ਕਰ ਸਕਦੇ ਹਾਂ। ਸੋ ਉਹ ਜਿੱਥੇ ਵੀ ਮੱਛੀ ਜਾਂਦੀ ਸੀ ਉਹ ਟਰੈਕ ਕਰਦੇ ਸੀ। ਥੋੜ੍ਹੇ ਸਮੇਂ ਬਾਅਦ ਇੱਕ ਅਜੀਬ ਘਟਨਾ ਘਟਦੀ ਹੈ ਕਿ ਉਹ ਜਿਹੜਾ ਟਰੈਕਰ ਆ ਉਹ ਕੰਢੇ 'ਤੇ ਮਿਲਦਾ ਤੇ ਉਹ ਮੱਛੀ ਗਾਇਬ ਹੁੰਦੀ ਆ। ਜਦੋਂ ਉਹ ਉਹਨੂੰ ਟਰੈਕ ਕੀਤਾ ਜਾਂਦਾ, ਪਤਾ ਲੱਗਦਾ ਕਿ ਉਹ ਮੱਛੀ ਨੂੰ ਕੋਈ ਵੱਡਾ ਸਮੁੰਦਰੀ ਜੀਵ ਉੱਨੀ ਸੌ ਫੁੱਟ ਦੀ ਡੂੰਘਾਈ ਤੱਕ ਖਿੱਚ ਕੇ ਲੈ ਗਿਆ ਤੇ ਲਿਜਾ ਕੇ ਉਹਨੇ ਇੱਕੇ ਵਾਰੀ 'ਚ ਉਹ ਨੌ ਫੁੱਟ ਲੰਬੀ ਸ਼ਾਰਕ ਮੱਛੀ ਖਾ ਲਈ। ਸੋ ਇਹ ਸਾਰਿਆਂ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਵੀ ਐਡਾ ਵੱਡਾ ਕਿਹੜਾ ਜੀਵ ਹੋ ਸਕਦਾ ਜਿਹੜਾ ਇੰਨੀ ਵੱਡੀ ਮੱਛੀ ਨੂੰ ਇੱਕੇ ਵਾਰੀ 'ਚ ਖਿੱਚ ਕੇ ਖਾ ਗਿਆ ਹੋਵੇ। ਆਪਾਂ ਨੂੰ ਪਤਾ ਵੀ ਪ੍ਰਮਾਤਮਾ ਨੇ ਐਸਾ ਬਹੁਤ ਕੁਝ ਬਣਾ ਰੱਖਿਆ ਜਿਹੜਾ ਸਮੁੰਦਰ ਦੀਆਂ ਡੂੰਘਾਈਆਂ 'ਚ ਰਹਿੰਦਾ, ਜਿਹੜਾ ਇਨਸਾਨੀ ਅੱਖਾਂ ਤੋਂ ਪਰੇ ਆ, ਸੋਚ ਸਮਝ ਤੋਂ ਪਰੇ ਆ। ਮੰਨਿਆ ਜਾਂਦਾ ਸੀ ਵੀ ਉਹ ਜਿਹੜੀ ਨੌ ਫੁੱਟ ਲੰਬੀ ਸ਼ਾਰਕ ਮੱਛੀ ਆ, ਉਹਨੂੰ ਖਾਣ ਵਾਲਾ ਜੀਵ, ਜਿਹੜੀ ਇੱਕ ਮੂਵੀ ਆਈ ਸੀ ਮੇਘ, ਜਿਹਦੇ ਵਿੱਚ ਵੱਡੀ ਸ਼ਾਰਕ ਮੱਛੀ ਦਿਖਾਈ ਗਈ ਸੀ, ਕਿਹਾ ਜਾਂਦਾ ਵੀ ਉਹ ਲੁਪਤ ਹੋ ਗਈ ਸ਼ਾਰਕ ਮੱਛੀ, ਸ਼ਾਇਦ ਉਹਦੇ ਨਾਲ ਦੀ ਕੋਈ ਮੱਛੀ ਨੇ ਉਹਨੂੰ ਸ਼ਾਰਕ ਨੂੰ, ਨੌ ਫੁੱਟ ਲੰਬੀ ਸ਼ਾਰਕ ਨੂੰ ਖਿੱਚਿਆ ਤੇ ਖਾ ਲਿਆ। ਇੱਦਾਂ ਦੇ ਕਈ ਸਾਰੇ ਸਮੁੰਦਰੀ ਜੀਵਾਂ ਦਾ ਜਾਣੀ ਇੱਕ ਮੰਨਿਆ ਜਾਂਦਾ ਸੀਗਾ ਵੀ ਸ਼ਾਇਦ ਆਹ ਹੋ ਸਕਦਾ, ਸ਼ਾਇਦ ਉਹ ਹੋ ਸਕਦਾ, ਪਰ ਪੱਕਾ ਜਵਾਬ ਹਜੇ ਤੱਕ ਕਿਸੇ ਦੇ ਕੋਲੇ ਨਹੀਂ, ਕਿਸੇ ਨੂੰ ਕੁਛ ਨਹੀਂ ਪਤਾ ਵੀ ਨੌ ਫੁੱਟ ਲੰਬੀ ਸ਼ਾਰਕ ਮੱਛੀ ਨੂੰ ਕਿਹੜਾ ਜੀਵ ਆ ਜਿਹੜਾ ਖਿੱਚ ਕੇ ਖਾ ਗਿਆ। ਆਪਾਂ ਅਕਸਰ ਹੀ ਇਹ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਉਹਦੇ ਬੇਅੰਤ ਜੀਵ ਜੰਤ ਨੇ ਬਣਾਏ ਹੋਏ, ਬੇਅੰਤ ਧਰਤੀਆਂ, ਕਰੋੜਾਂ ਸੂਰਜ, ਲੱਖਾਂ ਚੰਨ ਤਾਰੇ, ਪਤਾ ਹੀ ਨਹੀਂ ਕੀ ਕੁਛ ਆ। ਸੋ ਆਪਾਂ ਅਕਸਰ ਹੀ ਤੁਹਾਡੇ ਨਾਲ ਇਹੀ ਗੱਲ ਕਰਦੇ ਹਾਂ ਕਿ ਉਸ ਪ੍ਰਮਾਤਮਾ ਦਾ ਨਾਂ ਲਿਆ ਕਰੋ। ਅੱਜ ਹੀ ਜਿਹੜੀ ਵੀ ਹਾਲਤ ਦੇ ਵਿੱਚੋਂ, ਜਿੱਥੇ ਵੀ ਹੋ, ਚੰਗੇ ਹੋ ਮਾੜੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਤੁਸੀਂ ਦੇਖਿਓ, ਤੁਸੀਂ ਇੱਕ ਕਦਮ ਪੁੱਟੋਗੇ ਤੇ ਪਰਮਾਤਮਾ ਸੌ ਕਦਮ ਪੁੱਟੂਗਾ। ਜਦੋਂ ਪਰਮਾਤਮਾ ਤੁਹਾਡੇ ਵੱਲ ਨੂੰ ਵੱਧਦਾ ਤਾਂ ਤੁਹਾਨੂੰ ਪਤਾ ਲੱਗਦਾ ਵੀ ਰੱਬ ਤੁਹਾਡੇ ਨੇੜੇ ਆਉਣ ਲੱਗਿਆ। ਸੋ ਅੱਜ ਤੋਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਧੰਨਵਾਦ।